ਰੂਪਾ ਪਿੰਡ ਆਈ ਤਾਂ ਮਾਂ ਨੂੰ ਭੱਜ ਕੇ ਮਿਲੀ। ਬੱਗਾ ਸਿੰਘ ਆਪਣੀ ਧੀ ਨੂੰ ਵੇਖ ਬਹੁਤ ਖੁਸ਼ ਹੋਇਆ। ਪਹਿਲਾਂ ਲੋਕ ਕਿਹਾ ਕਰਦੇ ਸੀ ਕਿ ਬੱਗਾ ਸਿਉਂ ਆਪਣੀ ਧੀ ਨੂੰ ਕਿਉਂ ਨਹੀਂ ਵਿਆਹੁੰਦਾ, ਪਰ ਹੁਣ ਜਦੋਂ ਸਭ ਨੂੰ ਪਤਾ ਲੱਗਿਆ ਕਿ ਰੂਪਾ ਪੀ ਐਚ ਡੀ ਕਰ ਰਹੀ ਆ ਤਾਂ ਸਾਰਿਆਂ ਨੂੰ ਪੜ੍ਹਾਈ ਦੀ ਅਹਿਮੀਅਤ ਦਾ ਪਤਾ ਲੱਗਿਆ ਤੇ ਨਾਲ ਹੀ ਉਹ ਰੂਪਾ ਨੂੰ ਸਲਾਹੁਣ ਲੱਗੇ। ਘਰ ਵਿੱਚ ਭਰਜਾਈਆਂ ਵੀ ਰੂਪਾ ਦਾ ਬਹੁਤ ਕਰਦੀਆਂ ਸਨ ਤੇ ਰੂਪਾ ਵੀ ਉਹਨਾਂ ਨੂੰ ਘਰ ਵਿੱਚ ਕਦੇ ਓਪਰਾ ਮਹਿਸੂਸ ਨਹੀਂ ਸੀ ਹੋਣ ਦਿੰਦੀ। ਉਹ ਆਪਣੀ ਮਾਂ ਨੂੰ ਕਹਿ ਦਿਆ ਕਰਦੀ ਕਿ ਇਹ ਵੀ ਤੇਰੀਆਂ ਧੀਆਂ, ਇਹ ਦੂਜੀਆਂ ਰੂਪਾ। ਰੂਪਾ ਦੀ ਮਾਂ ਨੇ ਬੱਗਾ ਸਿਉਂ ਤੋਂ ਸ਼ਹਿਰੋਂ ਸਬਜ਼ੀ ਪਹਿਲਾਂ ਹੀ ਮੰਗਵਾ ਲਈ ਸੀ ਕਿ ਰੂਪਾ ਦੀ ਮਨਪਸੰਦ ਸਬਜ਼ੀ ਬਣਾਈ ਜਾਵੇ। ਭਰਜਾਈਆਂ ਵੀ ਉਹਦੀ ਸੇਵਾ ਵਿੱਚ ਜੁਟੀਆਂ ਹੋਈਆਂ ਸਨ, ਪਰ ਰੂਪਾ ਨੂੰ ਇਹ ਸਭ ਓਪਰਾ ਲੱਗ ਰਿਹਾ ਸੀ। ਛੋਟੀ ਭਾਬੀ ਨੇ ਕਿਹਾ, ਰੂਪਾ ਭੈਣੇ ਤੂੰ ਗੁੱਸਾ ਨਾ ਕਰੀਂ, ਪਰ ਹੁਣ ਤੂੰ ਵਿਆਹ ਕਰਵਾ ਲੈ ਆਪਦਾ, ਘਰ ਫਿਰ ਵੀ ਆਪਦਾ ਹੁੰਦਾ। ਮੈਨੂੰ ਸਭ ਪਤਾ ਸ਼ਿੰਦੂ ਵਾਲੀ ਗੱਲ ਦਾ, ਪਰ ਹੋਈਆਂ ਬੀਤੀਆਂ ਤੇ ਮਿੱਟੀ ਪਾਉਣਾ ਹੀ ਚੰਗਾ ਰਹਿੰਦਾ। ਰੂਪਾ ਆਪਣੀ ਭਾਬੀ ਵੱਲ ਹੈਰਾਨੀ ਨਾਲ ਝਾਕੀ ਤੇ ਫਿਰ ਹੱਸ ਕੇ ਕਹਿਣ ਲੱਗੀ, ਕੋਈ ਨਾ ਭਾਬੀ, ਆਹ ਪੜ੍ਹਾਈ ਪੂਰੀ ਕਰ ਲਵਾਂ, ਫਿਰ ਤੈਨੂੰ ਵਿਆਹ ਵੀ ਦਿਖਾਊਂ। ਰੂਪਾ ਨੂੰ ਪਿੰਡ ਆਈ ਸੁਣ ਰਮਣੀ ਰੂਪਾ ਨੂੰ ਮਿਲਣ ਆਈ। ਦੋਹੇਂ ਭੱਜ ਕੇ ਮਿਲੀਆਂ। ਕਾਫੀ ਚਿਰ ਗੱਲਾਂ ਕਰਨ ਮਗਰੋਂ ਜਿਹੜੀ ਗੱਲ ਨੂੰ ਸੁਣਨ ਲਈ ਰੂਪਾ ਵੀ ਉਤਾਵਲੀ ਸੀ, ਰਮਣੀ ਨੇ ਛੇੜੀ, ਭੈਣ ਰੂਪਾ ਵੇਖ ਲੈ, ਤੇਰੀ ਇਸ ਹਾਲਾਤ ਦਾ ਜ਼ਿੰਮੇਵਾਰ ਇਨਸਾਨ ਅੱਜ ਮੰਜੇ ਤੇ ਪਿਆ। ਰੂਪਾ ਦੇ ਦਿਲ ਦੀ ਧੜਕਣ ਵੱਧ ਗਈ ਤੇ ਕਿਹਾ, ਹੁਣ ਕਿਵੇਂ ਆ ਸ਼ਿੰਦੂ? ਰਮਣੀ ਕਹਿੰਦੀ, ਸ਼ਿੰਦੂ ਕੇ ਘਰ ਦੀ ਹਾਲਾਤ ਬਹੁਤ ਖਰਾਬ ਹੈ, ਜਿਵੇਂ ਉਹਨੇ ਤੁਹਾਡੇ ਨਾਲ ਕੀਤੀਆਂ ਉਵੇਂ ਭੁਗਤ ਰਿਹਾ। ਮੈਂ ਤਾਂ ਇੱਕ ਦਿਨ ਗਈ ਸੀ ਉਹਨਾਂ ਦੇ ਘਰ, ਉਹਦੀ ਭਾਬੀ ਰੋਂਦੀ ਸੀ ਵਿਚਾਰੀ, ਪੜ੍ਹਾਉਂਦਾ ਵੀ ਪ੍ਰਾਈਵੇਟ ਹੀ ਸੀ, ਉਹ ਵੀ ਨਹੀਂ ਕੋਈ ਮਦਦ ਕਰਦੇ। ਰੂਪਾ ਨੇ ਫਿਕਰ ਕਰਦਿਆਂ ਕਿਹਾ, ਮੈਨੂੰ ਤਾਂ ਇਉਂ ਆ ਕਿ ਸ਼ਿੰਦੂ ਤੁਰਨ ਲੱਗ ਜਾਵੇ, ਕਲਾਸ ਵਿੱਚ ਤਾਂ ਬੈਠ ਕੇ ਹੀ ਪੜ੍ਹਾਉਣਾ ਹੁੰਦਾ, ਬਾਕੀ ਉਹ ਬੱਚਿਆਂ ਨੂੰ ਪੜ੍ਹਾਉਣ ਵਿੱਚ ਬਹੁਤ ਕਾਬਲ ਹੈ, ਉਹਨੂੰ ਨੌਕਰੀ ਫੇਰ ਮਿਲ ਜੂ। ਜਦ ਇੱਕ ਡਾਕਟਰ ਦਾ ਨੰਬਰ ਤੈਨੂੰ ਦੇਊਂ, ਤੂੰ ਉਹਦੀ ਭਾਬੀ ਨਾਲ ਗੱਲ ਕਰੀਂ, ਪਰ ਮੇਰਾ ਜ਼ਿਕਰ ਨਾ ਕਰੀਂ। ਉਹਨੂੰ ਕਹੀਂ ਕਿ ਇਹ ਡਾਕਟਰ ਵਧੀਆ, ਬਾਕੀ ਫੀਸ ਕੁਝ ਮੈਂ ਆਪ ਭਰ ਦੂੰ। ਰਮਣੀ ਰੂਪਾ ਵੱਲ ਵੇਖਣ ਲੱਗੀ ਕਿ ਇੱਕ ਇਹੋ ਜਿਹੇ ਇਨਸਾਨ ਵੀ ਹੁੰਦੇ ਆ ਜਿਹੜੇ ਮਦਦ ਕਰਦੇ ਆ। ਨਾਲੇ ਸ਼ਿੰਦੂ ਨੇ ਰੂਪਾ ਭੈਣ ਨੂੰ ਮਿਲਣ ਲਈ ਨਾਂਹ ਕਰ ਦਿੱਤੀ ਸੀ। ਭੈਣ ਕਿੰਨਾ ਤਰਸਦੀ ਰਹੀ ਸੀ ਇੱਕ ਮੁਲਾਕਾਤ ਲਈ, ਪਰ ਸ਼ਿੰਦੂ ਨੇ ਕੋਰੀ ਨਾਂਹ ਕਰ ਦਿੱਤੀ ਸੀ। ਧੰਨ ਆ ਭੈਣ ਰੂਪਾ। ਰੂਪਾ ਨੇ ਰਮਣੀ ਨੂੰ ਦੁਬਾਰਾ ਫਿਰ ਕਿਹਾ ਤਾਂ ਬੋਲੀ ਕਿ ਮੈਂ ਅੱਜ ਹੀ ਇਹ ਸੁਨੇਹਾ ਦੇ ਦਿਆਂਗੀ, ਬਾਕੀ ਜੇ ਤੁਸੀਂ ਸ਼ਿੰਦੂ ਲਈ ਸੁਨੇਹਾ ਭੇਜਣਾ ਤਾਂ ਦੱਸੋ। ਰੂਪਾ ਨੇ ਕਿਹਾ, ਸ਼ਿੰਦੂ ਨਾਲ ਹੁਣ ਮੇਰਾ ਕੋਈ ਵਾਹ ਵਾਸਤਾ ਨਹੀਂ, ਬਸ ਉਹਦੇ ਲਈ ਸੱਚੇ ਦਿਲੋਂ ਦੁਆ ਹੈ ਬਸ।
ਪਾਲੀ ਦਾ ਮੁੰਡਾ ਕਿਰਪਾਲ ਹੁਣ ਵੱਡਾ ਹੋ ਗਿਆ ਸੀ ਤਾਂ ਪਾਲੀ ਉਸਨੂੰ ਧਰਮਸ਼ਾਲਾ ਵਿੱਚ ਇੱਕ ਕਾਇਦਾ ਫੜ ਲੈ ਜਾਂਦੀ। ਕੋਲ ਬੈਠੀਆਂ ਭੈਣ ਜੀਆਂ ਨੂੰ ਕਹਿੰਦੀ ਕਿ ਮੇਰੇ ਪੁੱਤ ਨੂੰ ਸਬਕ ਸਿਖਾਇਆ ਕਰੋ ਜੀ। ਦੋ ਚਾਰ ਮੁੰਡੇ ਤੇ ਇੱਕ ਕੁੜੀ ਬੈਠੇ ਸਲੇਟਾਂ ਉੱਪਰ ਕੁਝ ਸਿੱਖ ਰਹੇ ਹੁੰਦੇ। ਪਾਲੀ ਘਰ ਦਾ ਸਾਰਾ ਕੰਮ ਮੁਕਾ ਕੇ ਕਿਰਨਪਾਲ ਨੂੰ ਨਾਲ ਲੈ ਧਰਮਸ਼ਾਲਾ ਆ ਜਾਇਆ ਕਰਦੀ। ਦੋ ਚਾਰ ਘੰਟੇ ਕਿਰਪਾਲ ਨੂੰ ਕੁਝ ਸਿੱਖਦਾ ਤੇ ਛੁੱਟੀ ਹੁੰਦੀ ਤਾਂ ਘਰ ਆ ਜਾਂਦੀ। ਆਂਢ ਗੁਆਂਢ ਦੀਆਂ ਬੇਲਣ ਤੀਵੀਆਂ ਕਹਿੰਦੀਆਂ, ਲੈ ਇਹਦਾ ਤਾਂ ਇਹ ਲੰਗੜਾ ਸਿੱਖੂ ਪੜ੍ਹਨ ਨੂੰ। ਹੂੰ, ਇਹ ਤਾਂ ਪਾਲੀ ਨੇ ਮਰਿਆ ਸੱਪ ਗਲ ਪਾ ਲਿਆ ਹੁਣ, ਇਹਦੇ ਤਾਂ ਮੱਥਾ ਮਾਰਦੀ ਰਹਿੰਦੀ ਐ। ਇਹਦਾ ਕਿਹੜਾ ਢਿੱਡੋਂ ਜੰਮਿਆ, ਕਿਸੇ ਦਾ ਵੀ ਆਪ ਪਾਲੀ ਜਾਂਦੀ ਐ। ਚੱਲ ਆਪਾਂ ਕੀ ਲੈਣਾ, ਜਿਵੇਂ ਮਰਜ਼ੀ ਕਰੇ। ਸੁੱਖੇ ਨੇ ਪੈਲੀ ਹਿੱਸੇ ਦੇ ਦੇ ਦਿੱਤੀ, ਪਰ ਮਗਰੋਂ ਲਈਆਂ ਕਨਾਲਾਂ ਉਹ ਆਪ ਹੀ ਬੀਜਦਾ। ਹੁਣ ਉਹਨੂੰ ਵੀ ਕਮਾਈ ਕਰਨ ਦਾ ਭੁੱਸ ਪੈ ਗਿਆ ਸੀ। ਹਰ ਰੋਜ਼ ਉਹ ਪਹਿਲਾਂ ਗੁਰੂ ਘਰ ਜਾਂਦਾ ਤੇ ਰੱਬ ਅੱਗੇ ਨਗਰ ਖੇੜੇ ਦੀ ਖੁਸ਼ੀ ਦੀ ਅਰਦਾਸ ਕਰਦਾ। ਦੂਜੇ ਪਾਸੇ ਟਰੈਕਟਰ ਦੀਆਂ ਕਿਸ਼ਤਾਂ ਨਾ ਮੁੜਨ ਤੇ ਟਰੈਕਟਰ ਵਾਪਸ ਲੈ ਲੈ ਲਿਆ ਗਿਆ। ਨੱਕ ਚਾੜ੍ਹ ਕੇ ਰਹਿਣ ਵਾਲੀ ਮਿੰਦਰੋ ਤੇ ਹੁਣ ਨੱਕ ਤੋਂ ਮੱਖੀ ਨਹੀਂ ਸੀ ਉੱਠਦੀ। ਵੀਰਾ ਸਾਰਾ ਦਿਨ ਕਲਪਦੀ ਰਹਿੰਦੀ। ਮਿੰਦਰੋ ਨੇ ਇੱਕ ਬੱਕਰੀ ਤੇ ਭੇਡ ਵੇਚ ਦਿੱਤੀ। ਜਦੋਂ ਆਥਣੇ ਦੋਹੇ ਭਰਾ ਖੇਤੋਂ ਆਏ ਤਾਂ ਵੀਰਾ ਨੇ ਦੱਸ ਦਿੱਤਾ ਕਿ ਅੱਜ ਭੈਣ ਨੇ ਬੱਕਰੀਆਂ ਤੇ ਵਾਢਾ ਲਾ ਲਿਆ, ਹੁਣ ਨਹੀਂ ਘਰ ਦਾ ਕੁਝ ਬਣਨਾ, ਸਭ ਕੁਝ ਵਿਕ ਜੂ। ਮਿੰਦਰੋ ਲਾ ਤੀ ਲੂਤੀ ਨਹੀਂ ਰਹੀ ਜ਼ੁਬਾਨ, ਤੁਹਾਡਾ ਢਿੱਡ ਭਰਨਾ ਸੀ ਤਾਂ ਹੀ ਵੇਚੀਆਂ ਸੀ, ਚੁੱਪ ਕਰਕੇ ਬਹਿ ਜਾ ਹੁਣ। ਵੀਰਾ ਵੀ ਅੱਗੇ ਸਿੱਧੀ ਹੋ ਗਈ। ਸੱਚ ਤਾਂ ਸੱਚ ਹੀ ਰਹਿੰਦਾ ਭੈਣੇ, ਇਹ ਤਾਂ ਪਾਲੀ ਭੈਣ ਸੀ ਜਿਹੜੀ ਬਰਦਾਸ਼ਤ ਕਰ ਗਈ, ਮੈਂ ਤਾਂ ਵੰਝ ਬਰਾਬਰ ਗੱਡੂੰਗੀ। ਵੇਖ ਬਾਈ, ਜੇ ਆਹੀ ਹਾਲ ਇਹਨੇ ਕਰਨਾ, ਸਾਨੂੰ ਅੱਡ ਕਰ ਦੇ ਬਸ। ਮੇਰੀਆਂ ਤਾਂ ਦੋ ਧੀਆਂ ਕੱਲ੍ਹ ਨੂੰ ਵਿਆਹੁਣ ਵਾਲੀਆਂ ਹੋ ਜਾਣੀਆਂ, ਪਰ ਜਿਵੇਂ ਦੇ ਘਰ ਦੇ ਹਾਲਾਤ ਐ ਉਵੇਂ ਲੱਗਦਾ ਆਪਾਂ ਤਾਂ ਸੜਕ ਤੇ ਆ ਜਾਂਗੇ। ਵੀਰੂ ਕਹਿੰਦਾ, ਨਾ ਵੀਰਾ, ਔਖੇ ਵੇਲੇ ਮੈਂ ਆਪਦੇ ਭਰਾ ਦਾ ਸਾਥ ਨਹੀਂ ਛੱਡਦਾ। ਕੋਈ ਨਾ, ਆਪਾਂ ਲੱਭਦੇ ਆਂ ਇਹਦਾ ਕੋਈ ਹੱਲ। ਗਿੰਦਾ ਮਿੰਦਰੋ ਨਾਲ ਲੜਨ ਲੱਗਿਆ ਤਾਂ ਵੀਰੂ ਨੇ ਰੋਕ ਕਿਹਾ ਕਿ ਲੋਕ ਤਮਾਸ਼ਾ ਵੇਖਣਗੇ। ਗਿੰਦਾ ਤੇ ਵੀਰੂ ਦੋਹੇ ਪਰਲੀ ਬੈਠਕ ਵਿੱਚ ਬੈਠ ਗਏ। ਮੌਸਮ ਵਿੱਚ ਤਬਦੀਲੀ ਆ ਰਹੀ ਸੀ। ਵੱਡੇ ਦਿਨ ਤੇ ਛੋਟੀਆਂ ਰਾਤਾਂ, ਛੋਟੇ ਦਿਨ ਤੇ ਵੱਡੀਆਂ ਰਾਤਾਂ ਵਿੱਚ ਬਦਲ ਰਹੇ ਸਨ। ਸਮਾਂ ਹੁਣ ਨਵੇਂ ਯੁੱਗ ਨੂੰ ਪਕੜ ਰਿਹਾ ਸੀ। ਹਰ ਘਰ ਵਿੱਚ ਇਹ ਗੱਲ ਆਮ ਹੋ ਗਈ ਸੀ ਕਿ ਵਾਹੀ ਵਾਲੇ ਘਰ ਵਾਹੀ ਵਾਲੇ ਸੰਦ ਲਾਜ਼ਮੀ ਹੋਣ। ਵੱਡੇ ਬਜ਼ੁਰਗ ਆਪਣੀ ਸਮਰੱਥਾ ਮੁਤਾਬਿਕ ਚੱਲਣ ਲਈ ਆਪਣੇ ਪੁੱਤਾਂ ਨੂੰ ਪ੍ਰੇਰਣਾ ਦਿੰਦੇ, ਪਰ ਬੱਚੇ ਇਹ ਵਿਖਾਉਣ ਦੀ ਕੋਸ਼ਿਸ਼ ਵਿੱਚ ਸਨ ਕਿ ਅਸੀਂ ਆਪਣੇ ਮਾਪਿਆਂ ਤੋਂ ਵੱਧ ਕੇ ਕਮਾਈ ਕਰ ਸਕਦੇ ਹਾਂ। ਚਾਨਣ ਦੀ ਮੌਤ ਹੋਣ ਤੋਂ ਬਾਅਦ ਬੱਸੋ ਨੇ ਸਾਰਾ ਕੁਝ ਆਪਣੇ ਹੱਥਾਂ ਵਿੱਚ ਲੈ ਲਿਆ ਸੀ। ਦੋਹੇ ਕੁੜੀਆਂ ਵੱਡੀਆਂ ਹੋ ਰਹੀਆਂ ਸਨ। ਮੁੰਡਾ ਛੋਟਾ ਹੋਣ ਕਰਕੇ ਉਹਨੂੰ ਲਾਡ ਪਿਆਰ ਜ਼ਿਆਦਾ ਕੀਤਾ ਜਾਂਦਾ। ਭਾਵੇਂ ਉਹ ਘਰਦਿਆਂ ਨੂੰ ਮੂੰਹ ਨਾਲ ਬੋਲਦਾ, ਪਰ ਬੱਸੋ ਨੂੰ ਇੰਜ ਗਾਲ੍ਹਾਂ ਕੱਢਦਾ ਆਪਣਾ ਪੁੱਤ ਚੰਗਾ ਲੱਗਦਾ। ਬੱਸੋ ਨੂੰ ਕੋਈ ਗਮ ਨਹੀਂ ਸੀ ਕਿ ਉਹਦਾ ਘਰ ਵਾਲਾ ਮਰਿਆ, ਬਸ ਉਹ ਸਿਰਫ ਇੱਕ ਜ਼ਮੀਨ ਦੀ ਖਾਤਰ ਟਿਕੀ ਹੋਈ ਸੀ। ਬੱਸੋ ਨੂੰ ਦੂਜਿਆਂ ਦੀ ਚੁਗਲੀ ਨਿੰਦਿਆ ਕਰਨ ਦਾ ਸੁਭਾਅ ਸੀ। ਉਹ ਹਰ ਕਿਸੇ ਦੀ ਧੀ ਭੈਣ ਦੀਆਂ ਗੱਲਾਂ ਨਾਸਾਂ ਚੱਕ-ਚੱਕ ਕਰਿਆ ਕਰਦੀ। ਇੱਕ ਦਿਨ ਪਾਲੀ ਗੋਹੇ ਦਾ ਬੱਠਲ ਸੁੱਟਣ ਗਈ ਤਾਂ ਬੱਸੋ ਨੇ ਕਿਹਾ, "ਨੀ ਪਾਲੀ, ਕਿਵੇਂ ਆ? ਭਲਾ ਲਿੱਸੀ ਜਿਹੀ ਹੋ ਗਈ।" ਪਾਲੀ ਨੇ ਕਿਹਾ, "ਭੈਣੇ, ਭਾਰੀ ਦੇਹ ਕੀ ਕਰਨੀ ਆ, ਕਾਮੇ ਬੰਦੇ ਤਾਂ ਛਾਂਟੇ ਹੀ ਸੋਭਾ ਸੋਭਦੇ ਆ। ਸੱਚ ਭੈਣੇ, ਸੁਣਿਆ ਤੇਰਾ ਛੋਟਾ ਭਰਾ ਤੇ ਭਰਜਾਈ ਪੱਕੇ ਤੌਰ ਤੇ ਇੱਥੇ ਰਹਿਣ ਲੱਗ ਪਏ?" ਬੱਸੋ ਨੇ ਇਸ ਗੱਲ ਦੀ ਨਮੋਸ਼ੀ ਜਿਹੀ ਮੰਨੀ, ਕਿਉਂਕਿ ਬੱਸੋ ਦੇ ਛੋਟੇ ਭਾਈ ਤੇ ਭਰਜਾਈ ਨੇ ਬੱਸੋ ਨੂੰ ਮੂਹਰੇ ਲਾ ਰੱਖਿਆ ਸੀ। ਇਹ ਗੱਲ ਕਿਸੇ ਤੋਂ ਲੁਕੀ ਨਹੀਂ ਸੀ। ਬੱਸੋ ਹਰ ਇੱਕ ਦੀ ਗੱਲ ਚੋਭਵੀਂ ਕਰਦੀ, ਪਰ ਆਪਣੇ ਕੱਛ ਵਿੱਚ ਰੱਖਦੀ। ਪਾਲੀ ਦੀਆਂ ਗੱਲਾਂ ਸੁਣ ਬੱਸੋ ਭੂਸਰੀ ਮੱਝ ਵਾਂਗੂ ਅਗਾਂਹ ਤੁਰ ਪਈ। ਪਾਲੀ ਦੇ ਦਿਨ ਭਾਵੇਂ ਔਖ ਵਾਲੇ ਸਨ। ਕਿਰਪਾਲ ਨੂੰ ਪਹਿਲਾਂ ਸਕੂਲ ਲੈ ਕੇ ਜਾਣਾ, ਫਿਰ ਚਾਰ ਪੰਜ ਘੰਟੇ ਉੱਥੇ ਹੀ ਬੈਠੀ ਰਹਿੰਦੀ, ਜਿੰਨਾ ਚਿਰ ਕਿਰਪਾਲ ਨੂੰ ਛੁੱਟੀ ਨਾ ਮਿਲਦੀ। ਇੱਕ ਦਿਨ ਕਿਰਪਾਲ ਆਪਣੀ ਮਾਂ ਵੱਲ ਵੇਖ ਕਹਿਣ ਲੱਗਿਆ, "ਮਾਂ, ਤੂੰ ਹਰ ਰੋਜ਼ ਨਾ ਜਾਇਆ ਕਰ ਮੇਰੇ ਨਾਲ, ਹੁਣ ਮੈਂ ਆਪੇ ਚਲਿਆ ਜਾਇਆ ਕਰੂੰਗਾ। ਤੂੰ ਐਵੇਂ ਔਖੀ ਹੁੰਦੀ ਆਂ, ਫਿਰ ਘਰੇ ਕੰਮ ਵੀ ਕਰਨਾ ਹੁੰਦਾ।" ਪਾਲੀ ਨੇ ਕਿਰਪਾਲ ਨੂੰ ਘੁੱਟ ਕੇ ਆਪਣੇ ਸੀਨੇ ਨਾਲ ਲਾ ਲਿਆ ਤੇ ਸ਼ਾਇਦ ਉਹਦੀਆਂ ਅੱਖਾਂ ਵੀ ਭਰ ਆਈਆਂ। ਪਾਲੀ ਨੂੰ ਲੱਗਿਆ ਜਿਵੇਂ ਕਿਰਪਾਲ ਆਪਣੀ ਉਮਰ ਨਾਲੋਂ ਕਿਤੇ ਵੱਡਾ ਤੇ ਸਿਆਣਾ ਹੋ ਗਿਆ ਹੋਵੇ। ਪਾਲੀ ਨੇ ਕਿਹਾ, "ਪੁੱਤ, ਮੈਂ ਤੈਨੂੰ ਛੱਡ ਆਇਆ ਕਰੂੰ, ਨਾਲੇ ਲੈ ਜਾਇਆ ਕਰੂੰ।" ਕਿਰਪਾਲ ਨੇ ਫਿਰ ਮਾਂ ਨੂੰ ਜੱਫੀ ਪਾਈ ਤੇ ਕਿਹਾ, "ਠੀਕ ਆ ਮਾਂ, ਹੁਣ ਤੂੰ ਕੰਮ ਕਰ ਲਾ, ਪਾਪਾ ਵੀ ਆਉਣ ਵਾਲਾ।" ਪਾਲੀ ਨੂੰ ਚੇਤੇ ਆਇਆ ਕਿ ਅੱਜ ਤਾਂ ਦਸਵੀਂ ਆ, ਖੀਰ ਧਰਨੀ ਸੀ ਬਾਬਿਆਂ ਦੇ ਨਾਂ ਦੀ। ਪਾਲੀ ਨੇ ਚਲਾਨੀ ਵਿੱਚੋਂ ਪੀਪਾ ਕੱਢਿਆ ਤੇ ਕੱਚੇ ਚੌਲਾਂ ਦੀਆਂ ਦੋ ਚਾਰ ਮੁੱਠੀਆਂ ਪਾਣੀ ਵਿੱਚ ਭਿਉਂਤੀਆਂ ਤੇ ਚੁੱਲ੍ਹੇ ਵਿੱਚ ਅੱਗ ਮਚਾਉਣ ਲੱਗੀ। ਕਿਰਪਾਲ ਆਪਣਾ ਕਾਇਦਾ ਚੱਕ ਪੜ੍ਹਨ ਲੱਗਿਆ। ਪਾਲੀ ਨੇ ਪਤੀਲੀ ਚੁੱਲ੍ਹੇ ਤੇ ਧਰ ਦੁੱਧ ਪਾਇਆ ਤੇ ਨਿਗਾਹ ਕਿਰਪਾਲ ਤੇ ਮਾਰੀ। ਸੋਹਣਾ ਗੋਲ ਮਟੋਲ ਜਿਹਾ ਚਿਹਰਾ ਤੇ ਰੀਝਾਂ ਨਾਲ ਕੀਤੇ ਉਹਦੇ ਲੰਮੇ ਵਾਲਾਂ ਦਾ ਜੂੜਾ ਬਹੁਤ ਸੋਹਣਾ ਲੱਗ ਰਿਹਾ ਸੀ। ਪਾਲੀ ਨੇ ਉੱਠ ਕੇ ਆਪਣੇ ਪੁੱਤ ਦਾ ਮੂੰਹ ਚੁੰਮਿਆ ਤੇ ਕਿਹਾ, "ਪੁੱਤ, ਤੂੰ ਬਸ ਮੇਰਾ ਸੁਪਨਾ ਪੂਰਾ ਕਰਨਾ।" ਬਾਹਰਲਾ ਦਰਵਾਜ਼ਾ ਖੜਕਿਆ ਤੇ ਪਾਲੀ ਨੇ ਵੇਖਿਆ ਬਾਹਰ ਰੂਪਾ ਖੜ੍ਹੀ ਸੀ। ਪਾਲੀ ਨੇ ਕਿਹਾ, "ਨੀ ਆ ਜਾ ਰੂਪਾ, ਤੇਲ ਤੂਲ ਚੋਵਾਂ।" ਰੂਪਾ ਨੇ ਪਾਲੀ ਨੂੰ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ ਬੁਲਾਈ ਤੇ ਬੈਠ ਗਈ। ਰੂਪਾ ਨੇ ਕਿਹਾ, "ਚਾਚੀ, ਮੈਂ ਕੱਲ੍ਹ ਨੂੰ ਜਾਣਾ ਵਾਪਸ, ਤਾਂ ਹੀ ਅੱਜ ਮਿਲਣ ਆਈ ਆਂ ਤੈਨੂੰ। ਸੱਚ ਇੱਕ ਗੱਲ ਦੱਸ ਚਾਚੀ, ਚਾਚਾ ਕਿਵੇਂ ਆ ਹੁਣ?" ਪਾਲੀ ਨੇ ਹੱਸ ਕੇ ਕਿਹਾ, "ਤੇਰਾ ਚਾਚਾ ਠੀਕ ਆ ਰੂਪਾ, ਤੂੰ ਸੁਣਾ ਕਿਵੇਂ ਚੱਲਦੀ ਐ ਤੇਰੀ ਪੜ੍ਹਾਈ, ਕਿਵੇਂ ਚੱਲਦੀ ਐ?" "ਬਸ ਚਾਚੀ, ਜ਼ਿੰਦਗੀ ਹੋਰ ਲੀਹੇ ਪੈ ਗਈ ਸੀ। ਬਹੁਤ ਮੁਸ਼ਕਲ ਨਾਲ ਇਸ ਰਸਤੇ ਆਈ ਆਂ, ਬਹੁਤ ਕੁਝ ਖੋ ਦਿੱਤਾ ਤੇ ਬਹੁਤ ਕੁਝ ਪਾਉਣ ਲਈ ਕੋਸ਼ਿਸ਼ ਕਰ ਰਹੀ ਹਾਂ।" ਪਾਲੀ ਰੂਪਾ ਦੀ ਦਰਦ ਸਮਝਦੀ ਸੀ ਤੇ ਕਹਿਣ ਲੱਗੀ ਕਿ ਰੂਪਾ, ਕੋਸ਼ਿਸ਼ ਕਰਨ ਵਾਲਿਆਂ ਦੀ ਕਦੇ ਹਾਰ ਨਹੀਂ ਹੁੰਦੀ। ਤੇਰੀ ਮਿਹਨਤ ਇੱਕ ਦਿਨ ਜ਼ਰੂਰ ਰੰਗ ਲਿਆਊਗੀ। ਬਸ ਹੁਣ ਤੂੰ ਸਿਰਫ ਆਪਣੇ ਬਾਰੇ ਸੋਚ। ਕਿੰਨੀ ਸੋਹਣੀ ਹੁੰਦੀ ਸੀ ਤੇ ਤੂੰ ਤੇ ਆਹ ਦੇਖ ਲੈ, ਸੁੱਕ ਕੇ ਤੀਲਾ ਬਣ ਗਈ। ਰੂਪਾ ਨੇ ਹੌਂਕਾ ਲੈਂਦਿਆਂ ਕਿਹਾ, ਚਾਚੀ ਸੱਚ ਤਾਂ ਕਹਿੰਦੇ ਨੇ, ਜਿਨ੍ਹਾਂ ਦੇ ਰੂਪ ਨੇ ਸੋਹਣੇ, ਉਹਨਾਂ ਦੇ ਲੇਖ ਨੇ ਖੋਟੇ। ਪਾਲੀ ਨੇ ਕਿਹਾ, ਨਹੀਂ ਰੂਪਾ, ਤੇਰੇ ਲੇਖ ਤਾਂ ਬਹੁਤ ਸੋਹਣੇ ਹੋਣਗੇ, ਵੇਖੀ ਚੱਲ, ਐਵੇਂ ਦਿਲ ਨਾ ਹਾਰ। ਮੇਰੇ ਵੱਲ ਵੇਖ ਲੈ ਕਿੰਨੇ ਧੱਕੇ ਖਾਧੇ ਆ, ਹੁਣ ਸੋਚਦੀ ਆਂ ਮੇਰਾ ਪੁੱਤ ਮੈਨੂੰ ਸਭ ਸੁੱਖ ਦੇਊਗਾ। ਰੂਪਾ ਨੇ ਕਾਹਲ ਨਾਲ ਕਿਹਾ, ਚਾਚੀ ਕਿਰਪਾਲ ਨੂੰ ਪੜ੍ਹਨ ਲਈ ਪ੍ਰੇਰਿਤ ਕਰਿਆ ਕਰ, ਅੱਜ ਕੱਲ੍ਹ ਪੜ੍ਹਾਈ ਤੋਂ ਬਿਨਾਂ ਕੁਝ ਨਹੀਂ। ਪਾਲੀ ਨੇ ਕਿਹਾ, ਹਾਂ ਰੂਪਾ, ਰੋਜ਼ ਭੇਜਦੀ ਆਂ ਮੈਂ ਇਹਨੂੰ ਸਕੂਲ, ਮੇਰਾ ਪੁੱਤ ਬਥੇਰਾ ਪੜ੍ਹਦਾ। ਐਨੇ ਨੂੰ ਸੁੱਖਾ ਵੀ ਆ ਗਿਆ ਤੇ ਰੂਪਾ ਦੋ ਚਾਰ ਗੱਲਾਂ ਹੋਰ ਕਰਕੇ ਆਪਣੇ ਘਰ ਚਲੀ ਗਈ। ਪਾਲੀ ਨੇ ਖੀਰ ਸੁੱਖੇ ਨੂੰ ਫੜਾਈ ਤੇ ਕਿਰਪਾਲ ਨੂੰ ਆਪ ਖਵਾਉਣ ਲੱਗੀ ਤਾਂ ਸੁੱਖੇ ਨੇ ਕਿਹਾ, ਪਾਲੀ ਤੈਨੂੰ ਇੱਕ ਗੱਲ ਦੱਸਾਂ ਦੁੱਖ ਭਰੀ, ਮੇਰੇ ਤਾਂ ਆਹ ਖੀਰ ਵੀ ਨਹੀਂ ਲੰਘਦੀ, ਜਦੋਂ ਦਾ ਮੈਂ ਖੇਤ ਗਿੰਦੇ ਤੇ ਬੀਰੂ ਨੂੰ ਦਾਰੂ ਪੀਂਦਿਆਂ ਵੇਖਿਆ। ਪਾਲੀ ਬੋਲੀ, ਲੋਹੜਾ ਆ ਗਿਆ, ਇਹ ਤਾਂ ਕਦੇ ਸ਼ਰਾਬੀ ਦੇ ਕੋਲ ਨਹੀਂ ਸੀ ਖੜ੍ਹੇ, ਕੀ ਹੋ ਗਿਆ ਇਹਨਾਂ ਨੂੰ? ਕੀ ਪਤਾ ਕੀ ਹੋਇਆ, ਪਰ ਤੱਤਾ ਲਾਹਣ ਹੀ ਅੰਦਰ ਸੁੱਟੀ ਜਾਂਦੇ ਤੇ ਕੋਲ ਬੈਠਾ ਮਿੱਠੂ ਨਾਲੇ ਦਾਰੂ ਪੀ ਜਾਂਦਾ, ਨਾਲੇ ਮੇਰੇ ਵੱਲ ਵੇਖ ਮੁੱਛਾਂ ਚਾੜ੍ਹੇ। ਗੁੱਸਾ ਤਾਂ ਮੈਨੂੰ ਬਹੁਤ ਆਇਆ, ਪਰ ਚੁੱਪ ਵੱਟ ਲਈ। ਸੁੱਖੇ ਨੇ ਦੋਵੇਂ ਹੱਥ ਜੋੜ ਕੇ ਰੱਬ ਵੱਲ ਮੂੰਹ ਕਰ ਕਹਿਣ ਲੱਗਿਆ ਕਿ ਹੇ ਰੱਬ ਸੱਚਿਆ, ਸਮੱਤ ਬਖਸ਼ੀਂ। ਸ਼ਿੰਦੂ ਦੀ ਲੱਤ ਦਾ ਆਪਰੇਸ਼ਨ ਹੋਇਆ ਤਾਂ ਡਾਕਟਰ ਨੇ ਕਿਹਾ ਕਿ ਸਹਿਜੇ ਸਹਿਜੇ ਇਸ ਲੱਤ 'ਤੇ ਭਾਰ ਦੇਣਾ, ਹਜੇ ਤੁਰਨ ਦੀ ਕੋਸ਼ਿਸ਼ ਨਹੀਂ ਕਰਨੀ, ਸਿਰਫ ਵਾਕਰ ਦੇ ਸਹਾਰੇ ਥੋੜ੍ਹਾ ਮੋਟਾ ਟਹਿਲਣਾ। ਪਰ ਸ਼ਿੰਦੂ ਨੂੰ ਕਾਹਲ ਸੀ ਕਿ ਉਹ ਜਲਦੀ ਠੀਕ ਹੋ ਜਾਵੇ ਤੇ ਡਾਕਟਰ ਦੀਆਂ ਦਿੱਤੀਆਂ ਹਦਾਇਤਾਂ ਦਾ ਪਾਲਣ ਨਾ ਕਰਦਾ ਹੋਇਆ ਕਈ ਵਾਰ ਆਪ ਮੁਹਾਰੇ ਤੁਰਨ ਲੱਗਿਆ। ਪੱਟ ਦੇ ਜ਼ਖਮ ਅੱਲੇ ਸੀ, ਭਾਰ ਦੇਣ ਕਰਕੇ ਅੰਦਰਲੇ ਟਾਂਕੇ ਖੁੱਲ੍ਹਣ ਤੇ ਜ਼ਖਮ ਰਿਸਣ ਲੱਗ ਪਿਆ। ਸ਼ਿੰਦੂ ਨੂੰ ਜਦੋਂ ਜ਼ਿਆਦਾ ਤਕਲੀਫ ਹੋਣ ਲੱਗੀ ਤਾਂ ਹਸਪਤਾਲ ਵਿਖਾਇਆ ਗਿਆ। ਡਾਕਟਰ ਨੇ ਦੱਸਿਆ ਕਿ ਇਹਦੇ ਜ਼ਖਮਾਂ ਵਿੱਚ ਪਸ ਪੈ ਚੁੱਕੀ ਹੈ, ਦੁਬਾਰਾ ਆਪਰੇਸ਼ਨ ਕਰਨਾ ਪਵੇਗਾ। ਭਾਬੀ ਨੇ ਪਹਿਲਾਂ ਮਸਾਂ ਹੀ ਸ਼ਿੰਦੂ ਦਾ ਇਲਾਜ ਕਰਵਾਇਆ ਸੀ, ਹੁਣ ਦੁਬਾਰਾ ਆਪਰੇਸ਼ਨ ਦਾ ਸੁਣ ਉਹ ਘਬਰਾ ਗਈ। ਇੰਨੇ ਪੈਸੇ ਹੁਣ ਦੁਬਾਰਾ ਕਿੱਥੋਂ ਆਉਣਗੇ? ਸਾਰਾ ਪਿੰਡ ਮੰਗ ਕੇ ਖਾ ਲਿਆ। ਪਰ ਰੂਪਾ ਨੂੰ ਜਦ ਇਸ ਗੱਲ ਦਾ ਪਤਾ ਲੱਗਿਆ ਤਾਂ ਉਹਨੂੰ ਬਹੁਤ ਦੁੱਖ ਲੱਗਿਆ ਤੇ ਲੈਟਰ ਨਾਲ ਕੁਝ ਪੈਸੇ ਭੇਜੇ ਤੇ ਕਿਹਾ ਕਿ ਸ਼ਿੰਦੂ ਦਾ ਇਲਾਜ ਕਰਵਾ ਦੇਵੋ ਤੇ ਆਸ ਕਰਦੀ ਹਾਂ ਕਿ ਸ਼ਿੰਦੂ ਜਲਦੀ ਠੀਕ ਹੋ ਜਾਵੇ। ਭਾਬੀ ਨੂੰ ਪਤਾ ਸੀ ਕਿ ਅਗਿਆਤ ਚਿੱਠੀ ਤੇ ਪੈਸੇ ਭੇਜਣ ਵਾਲੀ ਰੂਪਾ ਹੀ ਹੈ। ਸ਼ਿੰਦੂ ਨੂੰ ਉਹਦੀ ਭਾਬੀ ਨੇ ਦੱਸਿਆ ਕਿ ਰੂਪਾ ਨੇ ਪੈਸੇ ਭੇਜੇ ਆ ਤਾਂ ਸ਼ਿੰਦੂ ਹੱਸ ਕੇ ਕਹਿਣ ਲੱਗਿਆ, ਬਥੇਰੇ ਪੈਸੇ ਆ ਉਹਦੇ ਕੋਲ, ਕੋਈ ਨਾ ਹੁਣ ਅਹਿਸਾਨ ਜਤਾਉਂਦੀ ਐ, ਜਦੋਂ ਮੈਂ ਤੁਰਨ ਲੱਗ ਪਿਆ ਤਾਂ ਇਹ ਪੈਸੇ ਉਹਦੇ ਮੂੰਹ ਤੇ ਮਾਰਨੇ ਆ, ਵਿਖਾਵਾ ਕਰਦੀ ਐ ਪੈਸਿਆਂ ਦਾ, ਮੈਂ ਜਾਣਦਾ ਉਹ ਕਿੰਨੇ ਕੁ ਪਾਣੀ ਵਿੱਚ ਆ।
ਭਾਬੀ ਨੇ ਕਿਹਾ ਕਿ ਇੰਨਾ ਹੰਕਾਰ ਨਹੀਂ ਕਰਨਾ ਚਾਹੀਦਾ, ਤੂੰ ਵੀ ਰੂਪਾ ਨਾਲ ਬੁਰਾ ਕੀਤਾ। ਦੋ ਮਹੀਨੇ ਲੰਘ ਗਏ। ਹੁਣ ਸ਼ਿੰਦੂ ਨੇ ਡਾਕਟਰ ਦੀ ਹਦਾਇਤਾਂ ਦਾ ਪੂਰਾ ਖਿਆਲ ਰੱਖਿਆ। ਸਮੇਂ ਸਿਰ ਦਵਾਈ ਦੇ ਨਾਲ ਉਹ ਡਾਕਟਰ ਅਨੁਸਾਰ ਤੋਰਾ ਫੇਰਾ ਕਰਦਾ। ਰੂਪਾ ਨੂੰ ਭਾਵੇਂ ਸ਼ਿੰਦੂ ਦੇ ਠੀਕ ਹੋਣ ਦੀ ਫਿਕਰ ਲੱਗੀ ਰਹਿੰਦੀ ਕਿ ਕਦ ਉਹ ਠੀਕ ਹੋਊ, ਪਰ ਕਦੇ ਉਹਨੇ ਪਿੰਡ ਜਾ ਕੇ ਜਾਂ ਚਿੱਠੀ ਭੇਜ ਹਾਲ ਨਹੀਂ ਸੀ ਪੁੱਛਿਆ। ਰੂਪਾ ਦਾ ਪ੍ਰੋਫੈਸਰ ਉਸ ਨੂੰ ਬੜੀ ਸ਼ਿੱਦਤ ਨਾਲ ਪੜ੍ਹਾਉਂਦਾ। ਰੂਪਾ ਦੇ ਪਿੰਡ ਵਿੱਚ ਹੁਣ ਕੋਈ ਵੀ ਆਪਣੇ ਬੱਚੇ ਨੂੰ ਪੜ੍ਹਾਈ ਤੋਂ ਵਾਂਝੇ ਨਹੀਂ ਸੀ ਰੱਖਣਾ ਚਾਹੁੰਦਾ। ਸਾਰੇ ਰੂਪਾ ਦੀ ਉਦਾਹਰਨ ਦਿੰਦੇ ਕਿ ਸਾਰੇ ਪਿੰਡ ਵਿੱਚੋਂ ਇੱਕੋ ਇੱਕ ਕੁੜੀ ਇੰਨਾ ਪੜ੍ਹੀ ਆ। ਥੋੜ੍ਹੀ ਥੋੜ੍ਹੀ ਠੰਡ ਸ਼ੁਰੂ ਹੋ ਚੁੱਕੀ ਸੀ। ਸੱਥ ਵਿੱਚ ਬੈਠਣ ਵਾਲੇ ਸਾਰਾ ਹੀ ਦਿਨ ਬੋਹੜ ਹੇਠਾਂ ਬੈਠੇ ਸੂਰਜ ਦੀ ਮਾੜੀ ਮੋਟੀ ਝਾਕੀ ਨੂੰ ਸੇਕਦੇ ਰਹਿੰਦੇ। ਪਿੰਡ ਵਿੱਚ ਵਾਪਰੀ ਹਰ ਗੱਲ ਇੱਥੇ ਆ ਛਿੜਦੀ, ਜਿਸ ਦੇ ਕਈ ਹਾਂ ਪੱਖੀ ਹੁੰਦੇ ਤੇ ਕੁਝ ਨਾ ਪੱਖੀ। ਕਈ ਵਾਰ ਤਾਂ ਗੱਲ ਜ਼ਿਆਦਾ ਵੱਧ ਜਾਂਦੀ, ਪਰ ਸਿਆਣੇ ਬੰਦੇ ਇੱਕ ਦੂਜੇ ਨੂੰ ਚੁੱਪ ਕਰਵਾ ਦਿੰਦੇ। ਰੂਪਾ ਆਪਣੇ ਕਾਲਜ ਜਾ ਰਹੀ ਸੀ, ਕਿਉਂਕਿ ਉਹ ਕਦੇ ਕਦਾਈਂ ਹੀ ਘਰ ਆਉਂਦੀ ਤੇ ਜਦੋਂ ਉਹ ਸੱਥ ਕੋਲੋਂ ਲੰਘਦੀ ਤਾਂ ਸਭਨਾਂ ਨੂੰ ਹੱਥ ਜੋੜ ਫਤਿਹ ਬੁਲਾਉਂਦੀ। ਅੱਜ ਵੀ ਜਦੋਂ ਉਹ ਲੰਘੀ ਤਾਂ ਸਾਰਿਆਂ ਨੂੰ ਫਤਿਹ ਬੁਲਾਈ ਤੇ ਉਹ ਆਪਣ ਆਪਣੇ ਰਸਤੇ ਵੱਲ ਵਧੀ। ਤਾਂ ਗੇਲੇ ਨੇ ਗੱਲ ਛੇੜੀ, ਆ ਬੱਗਾ ਸਿਉਂ ਦੀ ਕੁੜੀ ਦੀ ਉਮਰ ਵਾਹਵਾ ਹੋ ਗਈ, ਪਰ ਵਿਆਹੁੰਦੇ ਕਿਉਂ ਨਹੀਂ ਯਾਰ? ਚਾਨਣ ਭੱਜ ਕੇ ਬੋਲਿਆ, ਯਾਰ ਉਹ ਫੌਜੀ ਦਾ ਮੁੰਡਾ ਨਹੀਂ ਸੀ ਸ਼ਿੰਦੂ, ਉਹਦੇ ਨਾਲ ਅੱਖ ਮਟੱਕਾ ਸੀ ਇਹਦਾ, ਉਹਦੀ ਮਾਰੀ ਨੇ ਵਿਆਹ ਨਹੀਂ ਕਰਵਾਇਆ ਤੇ ਧੱਕੇ ਖਾਂਦੀ ਫਿਰਦੀ ਐ। ਪਾਲਾ ਸੂਝਵਾਨ ਹੋਣ ਕਰਕੇ ਬੋਲਿਆ, ਉਹ ਭਾਈ ਇਸ ਉਮਰ ਵਿੱਚ ਗਲਤੀਆਂ ਹੋਣਾ ਸੁਭਾਵਿਕ ਹੁੰਦੀਆਂ, ਪਰ ਸ਼ਿੰਦੂ ਨੇ ਕਿਹੜਾ ਘੱਟ ਕੀਤੀ ਐ ਇਹਦੇ ਨਾਲ, ਸਭ ਕੁਝ ਲੁੱਟ ਕੇ ਲੈ ਗਿਆ ਇਹਦਾ, ਪਰ ਰੱਬ ਤਾਂ ਵੇਖਦਾ ਹੀ ਆ। ਕੋਲ ਹੀ ਬੈਠਾ ਗੁਰੂ ਘਰ ਦਾ ਪਾਠੀ ਸਿੰਘ ਬੋਲਿਆ, ਭਾਈ ਸਾਹਿਬ ਇਹ ਜ਼ੁਬਾਨ ਵੀ ਬਹੁਤ ਕੁਝ ਕਰਾ ਦਿੰਦੀ ਐ। ਸਾਡੇ ਵੱਡ ਵਡੇਰੇ ਗੱਲਾਂ ਸੁਣਾਉਂਦੇ ਹੁੰਦੇ ਆ, ਅਖੇ ਇੱਕ ਇਹੋ ਜਿਹਾ ਕਬੀਲਾ ਜਿੱਥੇ ਦਰੱਖਤ ਹੀ ਦਰੱਖਤ ਹੈ, ਜਿਵੇਂ ਕੋਈ ਜੰਗਲ ਹੋਵੇ। ਉੱਥੇ ਰਹਿਣ ਵਾਲੇ ਲੋਕ ਖੇਤੀ ਕਰਨ ਲਈ ਕਦੇ ਰੁੱਖ ਨਹੀਂ ਵੱਢਦੇ, ਸਗੋਂ ਇੱਕ ਟੋਲੀ ਬਣਾ ਕੇ ਦਰੱਖਤ ਨੂੰ ਬੁਰਾ ਭਲਾ ਕਹਿੰਦੇ ਆ। ਕੁਝ ਸਮੇਂ ਬਾਅਦ ਉਹ ਦਰੱਖਤ ਆਪ ਹੀ ਸੁੱਕ ਜਾਂਦਾ। ਕਹਿਣ ਦਾ ਭਾਵ ਵੀ ਬੰਦੇ ਦੀ ਜ਼ੁਬਾਨ ਵੀ ਬਹੁਤ ਕੁਝ ਕਰਾ ਦਿੰਦੀ ਹੈ। ਨਾਲੇ ਕਹਿੰਦੇ ਹੁੰਦੇ ਆ ਅਖੇ ਕਿਸੇ ਵੇਲੇ ਦੀ ਮੂੰਹੋਂ ਨਿਕਲੀ ਗੱਲ ਪੂਰੀ ਹੋ ਜਾਂਦੀ ਹੈ। ਹੁਣ ਆਹ ਕੁੜੀ ਦੇ ਦਿਲ ਵਿੱਚ ਖੌਰੇ ਕੀ ਹੋਊਗਾ ਵਿਚਾਰੀ ਦੇ। ਸ਼ਿੰਦੂ ਦੇ ਸਫਲ ਆਪਰੇਸ਼ਨ ਤੋਂ ਬਾਅਦ ਉਹ ਪੂਰੀ ਤਰ੍ਹਾਂ ਠੀਕ ਹੋ ਚੁੱਕਿਆ ਸੀ। ਦੁਬਾਰਾ ਸਕੂਲ ਜਾਣ ਦੀ ਕੋਸ਼ਿਸ਼ ਵਿੱਚ ਸੀ, ਪਰ ਹਜੇ ਉਹ ਭਾਬੀ ਨੇ ਹੀ ਰੋਕ ਰੱਖਿਆ ਸੀ। ਸ਼ਿੰਦੂ ਨੂੰ ਆਪਣੇ ਵਿਆਹ ਦੀ ਚਿੰਤਾ ਸੀ ਕਿ ਜਲਦੀ ਹੋ ਜਾਵੇ, ਹੁਣ ਤਾਂ ਮੈਂ ਤੁਰਨ ਵੀ ਲੱਗ ਪਿਆ, ਬਾਕੀ ਜੇ ਇਸ ਸਾਲ ਵਿਆਹ ਨਾ ਹੋਇਆ ਤਾਂ ਲੋਕ ਛੜਾ ਕਹਿਣਗੇ, ਨਾਲੇ ਰੂਪਾ ਵਾਂਗੂ ਮੇਰੇ ਤੇ ਵੀ ਲੋਕ ਉਂਗਲਾਂ ਚੱਕਣਗੇ। ਅੱਜ ਕਰਦੇ ਆਂ ਗੱਲ ਤੇਰੇ ਮਾਮੇ ਨਾਲ, ਉਹ ਕਹਿੰਦਾ ਸੀ ਕੁੜੀ ਟੀਚਰ ਲੱਗੀ ਹੋਈ ਐ, ਇੰਨਾ ਚੰਗਾ ਸਾਕ।
ਹੱਥੋਂ ਕਿਉਂ ਗਵਾਉਣਾ। ਸ਼ਿੰਦੂ ਦੀ ਭਾਬੀ ਨੇ ਆਪਣੇ ਘਰ ਵਾਲੇ ਨਾਲ ਗੱਲ ਕੀਤੀ। ਉਹ ਪਹਿਲਾਂ ਹੀ ਆਰਥਿਕ ਹਾਲਾਤਾਂ ਨਾਲ ਉਲਝ ਰਿਹਾ ਸੀ। ਹੁਣ ਸ਼ਿੰਦੂ ਦੇ ਵਿਆਹ ਨੂੰ ਲੈ ਕੇ ਉਹ ਹੋਰ ਬਿਪਤਾ ਵਿੱਚ ਸੀ। ਸ਼ਾਮ ਜਿਹੇ ਦੋਹੇਂ ਜਣੇ ਆਪਸ ਵਿੱਚ ਗੱਲਾਂ ਕਰ ਰਹੇ ਸੀ ਕਿ ਜੇ ਸ਼ਿੰਦੂ ਦਾ ਕੋਈ ਰਿਸ਼ਤਾ ਵੇਖਿਆ ਤਾਂ ਕੁੜੀ ਵਾਲੇ ਆਪਣੇ ਸ਼ਿੰਦੂ ਬਾਰੇ ਜੋ ਕੁਝ ਪੁੱਛਣਗੇ, ਬੇਸ਼ੱਕ ਇਹ ਨੌਕਰੀ ਕਰਦਾ, ਪਰ ਫਿਰ ਵੀ ਧੀ ਵਾਲੇ ਤਾਂ ਬਹੁਤ ਕੁਝ ਵੇਖਦੇ ਆ। ਜੇ ਕਿਸੇ ਨੇ ਨਾ ਹੱਥ ਪਾਇਆ ਸਾਕ ਨੂੰ ਫੇਰ। ਪਰ ਸ਼ਿੰਦੂ ਦੀ ਭਾਬੀ ਸ਼ਿੰਦੂ ਨੂੰ ਆਪਣਾ ਛੋਟਾ ਪੁੱਤ ਸਮਝਦੀ ਸੀ। ਉਹਨੇ ਹੌਸਲਾ ਦਿੱਤਾ ਕਿ ਮਾਮੇ ਨੇ ਜਿਹੜੀ ਕੁੜੀ ਵੇਖੀ ਸੀ ਉਹ ਵਧੀਆ, ਚੱਲ ਭਾਵੇਂ ਗਰੀਬ ਹੀ ਹੈ ਪਰ ਕੁੜੀ ਚੰਗੀ ਹੈ, ਘਰ ਸਾਂਭਣ ਵਾਲੀ। ਨਾਲੇ ਹੁਣ ਆਪਾਂ ਬਹੁਤਾ ਕੁਝ ਵੇਖਦੇ ਚੰਗੇ ਨਹੀਂ ਲੱਗਦੇ। ਪਹਿਲਾਂ ਗੱਲ ਹੋਰ ਸੀ, ਘਰੋਂ ਬੇਸ਼ੱਕ ਗਰੀਬ ਸੀ, ਪਰ ਸ਼ਿੰਦੂ ਦਾ ਵਿਆਹ ਚੰਗੇ ਸੰਸਕਾਰਾਂ ਵਾਲੀ ਲਵਪ੍ਰੀਤ ਨਾਲ ਹੋ ਗਿਆ ਸੀ। ਸ਼ਿੰਦੂ ਬਹੁਤ ਖੁਸ਼ ਸੀ ਤੇ ਹੰਕਾਰ ਵੀ ਸੀ ਕਿ ਉਹਦਾ ਵਿਆਹ ਰੂਪਾ ਦੇ ਵਿਆਹ ਤੋਂ ਹੀ ਪਹਿਲਾਂ ਹੋ ਗਿਆ। ਉਹ ਇਸ ਗੱਲੋਂ ਅਣਜਾਣ ਸੀ ਕਿ ਰੂਪਾ ਅੱਗੇ ਦੀ ਪੜ੍ਹਾਈ ਕਰ ਰਹੀ ਏ। ਸ਼ਿੰਦੂ ਦੇ ਘਰ ਵਾਲੀ ਲਵਪ੍ਰੀਤ ਸਾਰਾ ਦਿਨ ਕੰਮ ਵਿੱਚ ਰੁੱਝੀ ਰਹਿੰਦੀ। ਸ਼ਿੰਦੂ ਖੁਸ਼ ਸੀ ਤੇ ਉਹਦੀ ਭਾਬੀ ਵੀ। ਸ਼ਿੰਦੂ ਦਾ ਘਰ ਵਸਦਾ ਵੇਖ ਇੰਜ ਲੱਗਦਾ ਜਿਵੇਂ ਗੰਗਾ ਨਹਾ ਆਈ ਹੋਵੇ। ਸ਼ਿੰਦੂ ਥੋੜ੍ਹਾ ਲੰਘ ਮਾਰ ਕੇ ਤੁਰਦਾ, ਪਰ ਉਹਦੀ ਪੜ੍ਹਾਈ ਇਸ ਘਾਟ ਨੂੰ ਲੁਕਾ ਦਿੰਦੀ। ਸ਼ਿੰਦੂ ਨੂੰ ਸਕੂਲ ਦਾ ਸਟਾਫ ਕਹਿੰਦਾ ਕਿ ਤੇਰੀ ਕਿਸਮਤ ਚੰਗੀ ਏ, ਤੈਨੂੰ ਐਨੀ ਚੰਗੀ ਘਰ ਵਾਲੀ ਮਿਲੀ ਐ। ਇੱਕ ਦਿਨ ਸ਼ਿੰਦੂ ਸਕੂਲ ਤੋਂ ਵਾਪਸ ਘਰ ਆ ਰਿਹਾ ਸੀ। ਬੱਸ ਵਿੱਚ ਉਹਨੂੰ ਰੂਪਾ ਮਿਲ ਗਈ। ਦੋਹਾਂ ਦੀਆਂ ਨਜ਼ਰਾਂ ਮਿਲੀਆਂ, ਪਰ ਦੋਹੀਂ ਅਣਜਾਣ ਬਣਦਿਆਂ ਇੱਧਰ-ਉੱਧਰ ਵੇਖਣ ਲੱਗ ਪਏ। ਆਖਰ ਰੂਪਾ ਨੂੰ ਤਰਸ ਜਿਹਾ ਆਇਆ ਤਾਂ ਬੋਲੀ, ਤੂੰ ਕਿਵੇਂ ਆ ਹੁਣ ਸ਼ਿੰਦੂ? ਸ਼ਿੰਦੂ ਬੋਲਿਆ, ਮੈਂ ਤਾਂ ਠੀਕ ਆ, ਵਿਆਹ ਵੀ ਹੋ ਗਿਆ ਹੁਣ, ਤੂੰ ਵੀ ਕਿਸੇ ਤਨ ਪੱਤਨ ਲੱਗ ਜਾ। ਰੂਪਾ ਦਾ ਦਿਲ ਧੜਕਣ ਲੱਗਿਆ, ਪਰ ਆਪਣੇ ਆਪ ਨੂੰ ਸਹਿਜ ਸੁਭਾਅ ਰੱਖਣ ਦੀ ਕੋਸ਼ਿਸ਼ ਵਿੱਚ ਲੱਗੀ। ਰੂਪਾ ਦੇ ਮੂੰਹੋਂ ਨਿਕਲਿਆ ਕਿ ਜਲਦੀ ਹੀ ਕਰਵਾਉਂਗੀ। ਮਨ ਵਿੱਚ ਤਾਂ ਬਹੁਤੇ ਉਹਦੇ ਬਹੁਤ ਕੁਝ ਸੀ, ਪਰ ਸ਼ਾਇਦ ਉਹ ਸਹੀ ਸਮੇਂ ਦੀ ਭਾਲ ਵਿੱਚ ਸੀ। ਪਰ ਸ਼ਿੰਦੂ ਨੂੰ ਉਹਨੇ ਇੰਨਾ ਜ਼ਰੂਰ ਕਿਹਾ, ਸ਼ਿੰਦੂ ਤੂੰ ਪਹਿਲਾਂ ਵਰਗਾ ਨਹੀਂ ਰਿਹਾ, ਭਾਵੇਂ ਸਾਡੇ ਵਿੱਚ ਉਹ ਰਿਸ਼ਤਾ ਨਹੀਂ ਰਿਹਾ, ਪਰ ਇਨਸਾਨੀਅਤ ਦੇ ਨਾਂ ਤੇ ਤੂੰ ਉਹ ਨਹੀਂ ਰਿਹਾ। ਸ਼ਿੰਦੂ, ਮੇਰਾ ਤਾਂ ਵਿਆਹ ਹੋ ਚੁੱਕਿਆ, ਹੁਣ ਤੂੰ ਪਹਿਲਾਂ ਵਾਲੀਆਂ ਗੱਲਾਂ ਨਾ ਦੁਹਰਾ। ਰੂਪਾ ਦਾ ਮਨ ਬਹੁਤ ਦੁਖੀ ਹੋਇਆ। ਘਰ ਆਈ ਤਾਂ ਮਾਂ ਨੇ ਆਪਣੀ ਧੀ ਨੂੰ ਵੇਖਦਿਆਂ ਹੀ ਪਛਾਣ ਲਿਆ ਕਿ ਇਹ ਦੁਖੀ ਹੈ। ਪਰ ਰੂਪਾ ਵਿੱਚ ਪਤਾ ਨਹੀਂ ਕਿੱਥੋਂ ਇੰਨੀ ਖੁਸ਼ੀ ਆਈ ਕਿ ਕਹਿਣ ਲੱਗੀ, ਮਾਂ ਮੈਂ ਬਹੁਤ ਖੁਸ਼ ਹਾਂ, ਬਸ ਦੋ ਕੁ ਮਹੀਨੇ ਹੋਰ ਵੇਟ ਕਰੋ, ਫਿਰ ਇੱਕ ਹੋਰ ਖੁਸ਼ਖਬਰੀ ਦੇਣੀ ਆ ਤੈਨੂੰ। ਮਾਂ ਵੀ ਖੁਸ਼ ਹੋਈ ਕਿ ਮੇਰੀ ਧੀ ਸ਼ਾਇਦ ਵਿਆਹ ਲਈ ਰਾਜ਼ੀ ਹੋ ਗਈ ਆ। ਰੋਟੀ ਖਾਂਦਿਆਂ ਬੱਗਾ ਰੂਪਾ ਵੱਲ ਵੇਖ ਰਿਹਾ ਸੀ ਕਿ ਪਹਿਲਾਂ ਮੈਂ ਆਪਣੀ ਧੀ ਨੂੰ ਕਦੇ ਇੰਨਾ ਖੁਸ਼ ਨਹੀਂ ਵੇਖਿਆ। ਪਰ ਰੂਪਾ ਬਿਸਤਰੇ ਤੇ ਪਈ ਕੁਝ ਸੋਚ ਰਹੀ ਸੀ। ਵੱਖਰਾ ਜਿਹਾ ਸਕੂਨ, ਉਹ ਵੀ ਪਿਆਰ ਭਰਿਆ ਸਕੂਨ, ਉਹਦੇ ਸੀਨੇ ਨੂੰ ਠੰਡ ਪਾ ਰਿਹਾ। ਉਹ ਬਾਲਿਆਂ ਦੀ ਛੱਤ ਵਿੱਚ ਦੀ ਆਪਣੇ ਪ੍ਰੋਫੈਸਰ ਹਰਬਖਸ਼ ਨੂੰ ਵੇਖ ਰਹੀ ਸੀ। ਉਹਦੇ ਮਨ ਵਿੱਚ ਫਿਰ ਉਹੀ ਤਸਵੀਰ ਉੱਕਰ ਆਈ। ਜਦੋਂ ਉਹ ਆਪਣੇ ਰੀਡਿੰਗ ਰੂਮ ਵਿੱਚੋਂ ਬਾਹਰ ਨਿਕਲੀ ਤਾਂ ਸਹੇਲੀ ਨੇ ਕਿਹਾ, ਚੱਲ ਕੰਟੀਨ ਵਿੱਚ ਆਪਾਂ ਚਾਹ ਪੀਣ ਚੱਲਦੇ ਆਂ। ਜਦੋਂ ਉਹ ਚਾਹ ਪੀਣ ਲੱਗੀ ਤਾਂ ਜਸਮੀਤ ਨੇ ਦੱਸਿਆ ਕਿ ਅਗਲੇ ਮਹੀਨੇ ਕੀਰਤੀ ਦਾ ਵਿਆਹ ਹੈ, ਆਪਾਂ ਤਾਂ ਹੁਣ ਤੋਂ ਹੀ ਤਿਆਰੀ ਕਰ ਲਈਏ। ਤਾਂ ਰੂਪਾ ਦਾ ਦਿਲ ਦੁਖਿਆ ਕਿ ਮੇਰੇ ਤੋਂ ਛੋਟੀ ਉਮਰ ਵਾਲੀਆਂ ਦੇ ਵਿਆਹ ਹੋ ਰਹੇ ਆ, ਪਰ ਮੇਰਾ। ਜਸਮੀਤ ਬੋਲੀ ਕਿ ਤੂੰ ਰੂਪਾ ਦੱਸ ਕਦੋਂ ਵਿਆਹ ਵਿਖਾਉਣਾ ਫਿਰ ਆਪਦਾ? ਤਾਂ ਰੂਪਾ ਨੇ ਹੌਂਕਾ ਲੈਂਦਿਆਂ ਕਿਹਾ, ਜਸਮੀਤ, ਮੇਰੇ ਰੂਪ ਸੋਹਣੇ ਦੇ ਨਾਲ ਲੇਖ ਖੋਟੇ ਪੈ ਗਏ। ਰੂਪਾ ਤੋਂ ਕੁਝ ਬੋਲਿਆ ਨਾ ਗਿਆ ਤੇ ਉਹ ਸਿੱਧਾ ਆਪਣੇ ਕਮਰੇ ਵਿੱਚ ਚਲੀ ਗਈ, ਜਿੱਥੇ ਪ੍ਰੋਫੈਸਰ ਹਰਬਖਸ਼ ਸਿੰਘ ਵੀ ਪਹੁੰਚ ਗਿਆ ਤੇ ਕਹਿਣ ਲੱਗਿਆ, ਰੁਪਿੰਦਰ, ਹਰ ਉਹ ਇਨਸਾਨ ਜਿਹੜਾ ਮਿਹਨਤ ਕਰਦਾ, ਚੰਗੀ ਸਿੱਖਿਆ ਪ੍ਰਾਪਤ ਕਰਦਾ, ਉਹਦੇ ਰੂਪ ਦੇ ਨਾਲ-ਨਾਲ ਲੇਖ ਵੀ ਸੋਹਣੇ ਹੁੰਦੇ ਨੇ। ਹੁਣ ਤੂੰ ਇਹ ਨਾ ਕਿਹਾ ਕਰ, ਜਿਨ੍ਹਾਂ ਦੇ ਰੂਪ ਨੇ ਸੋਹਣੇ ਉਹਨਾਂ ਦੇ ਲੇਖ ਨੇ ਖੋਟੇ, ਬਲਕਿ ਇਹ ਕਿਹਾ ਕਰ ਕਿ ਮੇਰੇ ਵਿੱਦਿਆ ਦੇ ਗਹਿਣੇ ਨੇ ਮੈਨੂੰ ਫਰਸ਼ ਤੋਂ ਅਰਸ਼ ਤੱਕ ਪਹੁੰਚਾ ਦਿੱਤਾ। ਬਾਕੀ ਇੱਕ ਗੱਲ ਹੋਰ ਏ, ਤੈਨੂੰ ਸ਼ਾਇਦ ਮੇਰੇ ਬਾਰੇ ਕੁਝ ਨਹੀਂ ਪਤਾ। ਰੂਪਾ ਨੇ ਕਿਹਾ, ਕੀ ਤੁਹਾਨੂੰ ਮੈਂ ਜਾਣਦੀ ਹਾਂ? ਪ੍ਰੋਫੈਸਰ ਨੇ ਕਿਹਾ, ਜਾਣਦੀ ਵੀ ਹੈ ਤੇ ਨਹੀਂ ਵੀ। ਰੂਪਾ ਨੇ ਫਿਰ ਕਿਹਾ, ਸਰ, ਤੁਸੀਂ ਮੈਨੂੰ ਜਾਣਦੇ ਆ? ਮੇਰੀ ਦੁਵਿਧਾ ਦੂਰ ਕਰੋ, ਦੱਸੋ ਪਲੀਜ਼। ਪ੍ਰੋਫੈਸਰ ਨੇ ਦੱਸਿਆ ਕਿ ਮੈਂ ਉਹੀ ਹਾਂ ਜਿਹਦੇ ਤੂੰ ਕਦੇ ਰਿਸ਼ਤੇ ਨੂੰ ਨਾਂਹ ਕੀਤੀ ਸੀ, ਇਹ ਕਹਿ ਕੇ ਕਿ ਮੁੰਡਾ ਘੱਟ ਪੜ੍ਹਿਆ। ਬਸ ਜਦੋਂ ਤੇਰੀ ਮਾਸੀ ਨੇ ਮੈਨੂੰ ਇਹ ਗੱਲ ਦੱਸੀ ਤਾਂ ਮੈਂ ਬਹੁਤ ਸ਼ਰਮ ਜਿਹੀ ਮਹਿਸੂਸ ਕੀਤੀ। ਬਸ ਹੁਣ ਤੇਰੇ ਸਾਹਮਣੇ ਆ। ਰੂਪਾ ਨੂੰ ਯਕੀਨ ਨਹੀਂ ਸੀ ਆ ਰਿਹਾ। ਉਹਨੂੰ ਪ੍ਰੋਫੈਸਰ ਸਾਹਿਬ ਤੋਂ ਸ਼ਰਮ ਵੀ ਆਈ, ਪਰ ਪ੍ਰੋਫੈਸਰ ਨੇ ਕਿਹਾ ਕਿ ਜੋ ਕੁਝ ਮੈਂ ਅੱਜ ਹਾਂ ਉਹ ਤੇਰੇ ਕਰਕੇ ਹੀ ਹਾਂ। ਰੂਪਾ ਅੱਗੇ ਉਸਨੇ ਵਿਆਹ ਦਾ ਪ੍ਰਸਤਾਵ ਰੱਖਿਆ ਤਾਂ ਰੂਪਾ ਨੇ ਬਿਨਾਂ ਦੇਰੀ ਹਾਂ ਕਹਿ ਦਿੱਤੀ, ਪਰ ਇੱਕ ਸ਼ਰਤ ਸੀ ਕਿ ਵਿਆਹ ਦੀ ਗੱਲ ਘਰ ਉਦੋਂ ਹੋਵੇਗੀ ਜਦੋਂ ਰੂਪਾ ਦੀ ਪੜ੍ਹਾਈ ਪੂਰੀ ਹੋ ਜਾਵੇਗੀ। ਦੋਹੇ ਖੁਸ਼ ਸੀ, ਬਹੁਤ ਖੁਸ਼। ਰੂਪਾ ਨੂੰ ਇਹ ਸਭ ਯਾਦ ਆ ਰਿਹਾ ਸੀ ਕਿ ਖੁਸ਼ ਸੀ। ਆਪਣੀ ਡਾਇਰੀ ਚੱਕ ਕੋਰੇ ਪੰਨਿਆਂ ਤੇ ਕੁਝ ਲਾਈਨਾਂ ਲਿਖੀਆਂ ਤੇ ਸੌਂ ਗਈ। ਸਮਾਂ ਬੀਤਦਾ ਗਿਆ। ਸੁੱਖਾ ਆਪਣੀ ਮਿਹਨਤ ਕਰਦਾ ਰਿਹਾ ਤੇ ਉਵੇਂ ਹੀ ਕਿਰਪਾਲ ਆਪਣੀ ਮਾਂ ਦੀਆਂ ਆਸਾਂ ਨੂੰ ਬੂਰ ਪਾਉਂਦਿਆਂ ਹਰ ਕਲਾਸ ਵਿੱਚੋਂ ਪਹਿਲੇ ਨੰਬਰ ਤੇ ਆਉਂਦਾ। ਜਿੱਥੇ ਪਾਲੀ ਦੇ ਹਿੱਸੇ ਇੰਨੀਆਂ ਔਕੜਾਂ ਸਨ, ਉਹਨਾਂ ਅੱਗੇ ਕਿਰਪਾਲ ਉਹਦਾ ਰਾਹ ਬਸੇਰਾ ਬਣਦਾ ਜਾ ਰਿਹਾ ਸੀ। ਪਾਲੀ ਪੈਸੇ ਨਾਲ ਪੈਸਾ ਜੋੜਦੀ, ਸੁੱਖਾ ਜ਼ਮੀਨ ਠੇਕੇ ਤੇ ਹੀ ਦਿੰਦਾ ਤੇ ਪੈਸੇ ਜੋੜਦਾ। ਦੂਜੇ ਪਾਸੇ ਮਹਿੰਦਰੋ ਨੇ ਆਪਣਾ ਸਾਰਾ ਘਰ ਖੇਰੂ-ਖੇਰੂ ਕਰ ਦਿੱਤਾ ਸੀ। ਗਿੰਦਾ ਤੇ ਬੀਰੂ ਦਾਰੂ ਪੀਣ ਲੱਗ ਪਏ ਸਨ। ਸੁੱਖੇ ਦਾ ਦਿਲ ਰੋਂਦਾ ਤੇ ਕਦੇ ਉਹ ਕਹਿੰਦਾ, ਤੁਸੀਂ ਦੋਹਾਂ ਨੇ ਕੀ ਲੱਛਣ ਫੜੇ ਆ? ਦੁੱਖ ਸੁੱਖ ਤਾਂ ਆਉਂਦੇ ਰਹਿੰਦੇ ਆ, ਪਰ ਇਉਂ ਕਿਸੇ ਦਾ ਦੁੱਖ ਦਾ ਹੱਲ ਨਹੀਂ। ਆਪਾਂ ਰਲ ਮਿਲ ਕੇ ਕੱਢ ਲੈਂਦੇ ਆਂ ਕੋਈ ਹੱਲ। ਇਹ ਗੱਲ ਸੁਣ ਦੋਹੇਂ ਭਰਾ ਹੋਰ ਭਾਵੁਕ ਹੋ ਜਾਂਦੇ।
ਪਰ ਸ਼ਰਮ ਜਿਹੀ ਮੰਨਦੇ ਕਿ ਅਸੀਂ ਆਪਣੇ ਭਰਾ ਨਾਲ ਧੱਕਾ ਕੀਤਾ ਸੀ, ਹੁਣ ਕਿਹੜੇ ਮੂੰਹ ਨਾਲ ਇਹਦੇ ਨਾਲ ਦੁੱਖ ਸਾਂਝਾ ਕਰੀਏ। ਆਪਣੇ ਭਰਾਵਾਂ ਨੂੰ ਵੇਖ-ਵੇਖ ਸੁੱਖਾ ਅੱਧਾ ਹੁੰਦਾ ਜਾ ਰਿਹਾ ਸੀ। ਸੁੱਖੇ ਨੂੰ ਇੰਜ ਵੇਖ ਪਾਲੀ ਨੇ ਦਿਲਾਸਾ ਦਿੱਤਾ ਕਿ ਆਪਾਂ ਦੋਹੇ ਜਾਣੇ ਜਾਂਦੇ ਆਂ ਮਿੰਦਰੋ ਕੋਲ, ਇਉਂ ਤਾਂ ਨਹੁੰਆਂ ਨਾਲੋਂ ਮਾਸ ਅੱਡ ਨਹੀਂ ਹੁੰਦਾ। ਮਿੰਦਰੋ ਤੇ ਲਾਲਚ ਤੇ ਬੇਸਮਝੀ ਕਰਕੇ ਹੀ ਘਰ ਦਾ ਬੁਰਾ ਹਾਲ ਸੀ। ਪਾਲੀ ਤੇ ਸੁੱਖਾ ਦੋਵੇਂ ਉਹਨਾਂ ਦੇ ਘਰ ਗਏ। ਵੀਰਾ ਤੇ ਮਿੰਦਰੋ ਦੋਹੇ ਜਾਣੀਆਂ ਨਮੋਸ਼ੀਆਂ ਜਿਹੀਆਂ ਬੈਠੀਆਂ ਸਨ। ਪਾਲੀ ਨੂੰ ਵੇਖ ਵੀਰਾ ਭੁੱਬਾਂ ਮਾਰ ਰੋਣ ਲੱਗ ਪਈ। ਪਾਲੀ ਨੇ ਰੋਂਦੀ ਹੋਈ ਵੀਰਾ ਨੂੰ ਮਸਾਂ ਹੀ ਚੁੱਪ ਕਰਵਾਇਆ। ਮਿੰਦਰੋ ਨੇ ਮੰਜਾ ਡਾਹਿਆ, ਦੋਹੇ ਜਾਣੇ ਮੰਜੇ ਤੇ ਬੈਠੇ। ਪਾਲੀ ਨੇ ਜਦੋਂ ਮਿੰਦਰੋ ਵੱਲ ਵੇਖਿਆ ਤਾਂ ਉਹ ਬਿਲਕੁਲ ਬੇਸਿਆਣ ਹੋਈ ਪਈ ਸੀ। ਚਿਹਰੇ ਦਾ ਰੰਗ ਫਿੱਕਾ ਪੈ ਚੁੱਕਿਆ ਸੀ, ਗਲਗਲ ਵਰਗੀ ਦੇਹ ਸੁੱਕ ਗਈ ਸੀ। ਪਾਲੀ ਨੂੰ ਵੇਖ ਵੇਖ ਵੀਰਾ ਦਾ ਰੋਣ ਨਿਕਲ ਰਿਹਾ ਸੀ। ਪਾਲੀ ਨੇ ਗੱਲ ਤੋਰਦਿਆਂ ਕਿਹਾ, ਭੈਣੇ ਚੰਗਾ ਮਾੜਾ ਸਮਾਂ ਆਉਂਦਾ ਰਹਿੰਦਾ, ਪਰ ਕਹਿੰਦੇ ਨੇ ਬੇਗਾਨਿਆਂ ਨਾਲੋਂ ਆਪਣੇ ਕੰਮ ਆਉਂਦੇ ਆ। ਗਲਤੀ ਕਿਸ ਇਨਸਾਨ ਤੋਂ ਨਹੀਂ ਹੁੰਦੀ, ਸਮਾਂ ਕੋਈ ਬੰਨ੍ਹਿਆ ਹੋਇਆ ਨਹੀਂ ਹੁੰਦਾ, ਪੁੱਛ ਕੇ ਨਹੀਂ ਆਉਂਦਾ, ਪਰ ਹਿੰਮਤ ਰੱਖੋ, ਸਭ ਠੀਕ ਹੋ ਜੂ। ਉਰੇ ਆ ਭੈਣੇ, ਮੇਰੇ ਕੋਲ ਬੈਠ। ਪਾਸੇ ਖੜੀ ਮਿੰਦਰੋ ਪਾਲੀ ਤੇ ਸੁੱਖੇ ਨਾਲ ਅੱਖ ਨਹੀਂ ਸੀ ਮਿਲਾ ਰਹੀ, ਪਰ ਪਾਲੀ ਨੇ ਬਾਂਹ ਫੜ ਕੇ ਮਿੰਦਰੋ ਨੂੰ ਆਪਣੇ ਕੋਲ ਬਹਾਇਆ, ਪੁੱਛਿਆ, ਭੈਣੇ ਹੁਣ ਦੱਸ ਤੈਨੂੰ ਕਿਸ ਚੀਜ਼ ਦੀ ਲੋੜ ਹੈ? ਮਿੰਦਰੋ ਦੇ ਤਾਂ ਮੂੰਹ ਵਿੱਚ ਹੀ ਸੀ ਗੱਲ, ਪਰ ਵੀਰਾ ਬੋਲੀ, ਭੈਣੇ ਇਹਨੇ ਸਾਰਾ ਘਰ ਪੱਟਤਾ, ਮੇਰੀਆਂ ਜਵਾਕੜੀਆਂ ਨੂੰ ਭੁੱਖੇ ਮਾਰਨਾ ਇਹਨਾਂ ਨੇ। ਮੇਰੀ ਤਾਂ ਭੈਣੇ ਹੱਥ ਬੰਨ੍ਹ ਕੇ ਬੇਨਤੀ ਹੈ, ਮੈਨੂੰ ਤੂੰ ਆਪਦੇ ਨਾਲ ਲੈ ਜਾ, ਮੈਂ ਨਹੀਂ ਰਹਿਣਾ ਇੱਥੇ, ਨਹੀਂ ਰਹਿਣਾ ਮੈਂ। ਪਾਲੀ ਨੇ ਪਿਆਰ ਨਾਲ ਵੀਰਾ ਦੀਆਂ ਦੋਹੇ ਕੁੜੀਆਂ ਚੁੱਕੀਆਂ ਤੇ ਸੁੱਖੇ ਨੂੰ ਕਿਹਾ, ਆਹ ਕੰਧ ਢਾਹ ਦਿਓ ਜੀ। ਇਹ ਗੱਲ ਸੁਣ ਵੀਰਾ ਦਾ ਚਿਹਰਾ ਖਿੜ ਗਿਆ ਤੇ ਮਿੰਦਰੋ ਵੀ ਅੰਦਰੋਂ ਅੰਦਰੀ ਖੁਸ਼ ਵੀ ਸੀ ਤੇ ਸ਼ਰਮਿੰਦਾ ਵੀ। ਛੋਟੀ-ਛੋਟੀ ਕੱਚੀਆਂ ਇੱਟਾਂ ਦੀ ਗਾਰੇ ਵਾਲੀ ਕੰਧ ਕੱਢੀ ਕੰਧ ਨੂੰ ਸੁੱਖੇ ਨੇ ਸੱਬਲ ਨਾਲ ਢਾਹ ਦਿੱਤਾ। ਦਾੜ-ਦਾੜ ਡਿੱਗਦੀ ਕੰਧ ਨੂੰ ਵੇਖ ਮਿੰਦਰੋ ਨੂੰ ਲੱਗ ਰਿਹਾ ਸੀ ਜਿਵੇਂ ਉਹਦੇ ਸਿਰੋਂ ਮਣਾਂ ਮੂੰਹੀਂ ਭਾਰ ਲਹਿ ਗਿਆ ਹੋਵੇ। ਵੀਰਾ ਦੀਆਂ ਕੁੜੀਆਂ ਤੇ ਮਿੰਦਰੋ ਦਾ ਮੁੰਡਾ ਭੱਜ ਕੇ ਦੂਜੇ ਪਾਸੇ ਜਾ ਖੇਡਣ ਲੱਗੇ। ਘਰ ਵਿੱਚ ਪਈ ਵੰਡ ਨਸੀਬਾਂ ਵਾਲਿਆਂ ਦੇ ਘਰੋਂ ਹੀ ਜਾਂਦੀ ਹੈ। ਘਰ ਵਿੱਚ ਪਈ ਵੰਡ ਕਾਰਨ ਜਿੱਥੇ ਬਹੁਤ ਰਿਸ਼ਤੇ ਟੁੱਟਦੇ ਐ, ਉੱਥੇ ਦੁਨੀਆ ਵੀ ਚੰਗਾ ਮੌਕਾ ਮਿਲ ਜਾਂਦਾ ਘਰ ਲੁੱਟਣ ਦਾ। ਪਰ ਪਾਲੀ ਦੀ ਸਿਆਣਪ ਨੇ ਘਰ ਵਿੱਚ ਪਈ ਵੰਡ ਤੁੜਵਾ ਦਿੱਤੀ ਸੀ। ਵੀਰਾ ਨੂੰ ਜਿੰਨਾ ਹੌਸਲਾ ਸੀ, ਉਹ ਉਹਦਾ ਰੱਬ ਹੀ ਜਾਣਦਾ ਸੀ। ਆਉਣ ਸਾਰ ਉਹਨੇ ਆਪਣੀਆਂ ਦੋਹੇਂ ਧੀਆਂ ਪਾਲੀ ਦੀ ਬੁੱਕਲ ਵਿੱਚ ਰੱਖ ਦਿੱਤੀਆਂ ਕਿ ਅੱਜ ਤੋਂ ਭੈਣੇ ਇਹ ਤੇਰੀਆਂ ਧੀਆਂ, ਤੂੰ ਬਸ ਇਹਨਾਂ ਨੂੰ ਸਾਂਭਿਆ ਕਰ, ਬਾਕੀ ਘਰ ਦਾ ਕੰਮ ਮੈਂ ਆਪੇ ਕਰੂੰ। ਪਾਸੇ ਖੜੀ ਮਿੰਦਰੋ ਨੂੰ ਸ਼ਰਮਿੰਦਗੀ ਹੋਈ ਕਿ ਕਿਵੇਂ ਇੱਕ ਦਿਨ ਉਹਨੇ ਪਾਲੀ ਨੂੰ ਜਵਾਕ ਨਾ ਹੋਣ ਦਾ ਮਿਹਣਾ ਮਾਰਿਆ ਸੀ ਤੇ ਭੀਖ ਵਿੱਚ ਕਿਰਪਾਲ ਉਹਦੀ ਬੁੱਕਲ ਵਿੱਚ ਪਾ ਦਿੱਤਾ ਸੀ।
ਤੇ ਉਹ ਵੀ ਬਿਮਾਰ ਨੂੰ। ਮਿੰਦਰੋ ਅੰਦਰੋਂ ਅੰਦਰੀ ਆਪਣੇ ਆਪ ਨੂੰ ਲਾਹਨਤਾਂ ਪਾ ਰਹੀ ਸੀ। ਮਿੰਦਰੋ ਦਾ ਮੁੰਡਾ ਭੱਜਿਆ ਭੱਜਿਆ ਪਾਲੀ ਕੋਲ ਚਲਿਆ ਗਿਆ ਤੇ ਪਾਲੀ ਦੇ ਮੂੰਹ ਵੱਲ ਵੇਖਣ ਲੱਗ ਪਿਆ। ਚੁੱਲ੍ਹੇ ਤੇ ਅੱਗ ਮਚਾਉਂਦੀ ਵੀਰਾ ਕਹਿੰਦੀ, ਪੁੱਤ, ਇਹ ਵੀ ਤੇਰੀ ਮਾਂ ਹੀ ਐ। ਮੁੰਡੇ ਨੇ ਅੰਗੂਠਾ ਆਪਣੇ ਮੂੰਹ ਵਿੱਚ ਪਾਇਆ ਤੇ ਸੰਗ ਕੇ ਪਾਲੀ ਦੀ ਚੁੰਨੀ ਨਾਲ ਮੂੰਹ ਲੁਕੋ ਲਿਆ। ਮਿੰਦਰੋ ਨੂੰ ਫਿਕਰ ਜਿਹਾ ਲੱਗ ਪਿਆ ਕਿ ਉਹ ਪਾਲੀ ਕੋਲ ਗਈ। ਪਾਲੀ ਨੇ ਮਿੰਦਰੋ ਨੂੰ ਪੁੱਛਿਆ, ਭੈਣੇ, ਕੀ ਗੱਲ ਹੋ ਗਈ, ਤੂੰ ਉਦਾਸ ਕਿਉਂ ਆ? ਰੱਬ ਸਭ ਕੁਝ ਠੀਕ ਕਰ ਦੂ। ਮਿੰਦਰੋ, ਭੈਣੇ ਕੀ ਦੱਸਾਂ, ਸਿਆਪਾ ਪਿਆ ਮੇਰੀ ਜਾਨ ਨੂੰ। ਆੜ੍ਹਤੀਆਂ ਨੇ ਕੁਝ ਦਿਨਾਂ ਦਾ ਸਮਾਂ ਦਿੱਤਾ ਸੀ ਪੈਸਿਆਂ ਨੂੰ, ਹੁਣ ਵੀ ਕੋਈ ਹੱਲ ਨਹੀਂ ਹੋਇਆ। ਜੇ ਉਹ ਆ ਗਏ ਫਿਰ? ਪਾਲੀ ਨੇ ਠਰਮੇ ਨਾਲ ਕਿਹਾ, ਵੇਖ ਭੈਣੇ, ਕਿਸੇ ਦਾ ਕਿਹੜਾ ਦਿਲ ਕਰਦਾ ਕਰਜ਼ਾ ਸਿਰ ਕਰਾਉਣ ਨੂੰ। ਤੂੰ ਫਿਕਰ ਨਾ ਕਰ, ਆਉਣਗੇ ਤਾਂ ਘਰੇ ਹੀ ਤੇਰਾ ਬਾਈ ਆਪੇ ਸਾਂਭ ਲਊਗਾ। ਮਿੰਦਰੋ ਕਹਿੰਦੀ, ਭੈਣੇ ਤੈਨੂੰ ਤਾਂ ਪਤਾ ਦੋਹੇ ਜਾਣੇ ਦਾਰੂ ਪੀਂਦੇ ਆ, ਆਉਣ ਸਾਰ ਫਿਰ ਕੰਜਰ ਕਲੇਸ਼ ਕਰਨਗੇ, ਦਾਰੂ ਪੀ ਕੇ ਖਰੀ ਸਾਡੇ ਤੇ ਕਰਦੇ ਆ। ਪਾਸੇ ਖੜਾ ਸੁੱਖਾ ਬੋਲਿਆ, ਭਾਬੀ ਫਿਰ ਉਦੋਂ ਤਾਂ ਤੂੰ ਵੀ ਫੱਟੇ ਚੱਕੀ ਗਈ। ਪਾਲੀ ਨੇ ਸੁੱਖੇ ਨੂੰ ਚੁੱਪ ਕਰਵਾਉਂਦਿਆਂ ਕਿਹਾ, ਗਲਤੀ ਕਿਸ ਤੋਂ ਨਹੀਂ ਹੁੰਦੀ, ਪਰ ਗਲਤੀ ਦੀ ਮੁਆਫੀ ਵੀ ਹੁੰਦੀ ਏ। ਇਹਨੇ ਕਿਹੜਾ ਕੋਈ ਕਤਲ ਕੀਤਾ? ਵੀਰਾ ਬੇਪਰਵਾਹ ਸੀ। ਪਾਲੀ ਨੇ ਵੀਰਾ ਨੂੰ ਖੁਸ਼ ਵੇਖਿਆ ਤਾਂ ਉਹਦਾ ਚਿੱਤ ਵੀ ਖੁਸ਼ ਹੋ ਗਿਆ। ਥੋੜ੍ਹੇ ਚਿਰ ਬਾਅਦ ਤਾਰੋ ਆਈ ਤੇ ਵੇਖਿਆ ਕੰਧ ਢਾਹ ਦਿੱਤੀ ਤਾਂ ਮਿੰਦਰੋ ਨੂੰ ਕਹਿਣ ਲੱਗੀ, ਨਾ ਆਹ ਕੀ ਨਵਾਂ ਸਿਆਪਾ? ਮਿੰਦਰੋ, ਬਥੇਰਾ ਕਰ ਪੜਤਾ ਤੁਸੀਂ, ਹੁਣ ਨਾ ਕੁਝ ਕਹੋ ਮੈਨੂੰ। ਤੂੰ ਤਾਂ ਮੇਰੀ ਭੈਣ ਸੀ, ਫਿਰ ਵੀ ਇਹੋ ਜਿਹੀਆਂ ਗਲਤ ਮੱਤਾਂ ਦਿੰਦੀ ਰਹੀ। ਮਿੰਦਰੋ ਮੂੰਹੋਂ ਇਹ ਗੱਲਾਂ ਸੁਣ ਤਾਰੋ ਤੁਰਦੀ ਬਣੀ। ਸ਼ਾਮ ਹੁੰਦਿਆਂ ਹੀ ਗਿੰਦਾ ਤੇ ਵੀਰੂ ਘਰ ਆਏ ਤਾਂ ਉਹ ਹੈਰਾਨ ਹੋਏ। ਸੁੱਖੇ ਨੇ ਆਪਣੇ ਭਰਾਵਾਂ ਨੂੰ ਜੱਫੀ ਪਾਈ, ਦੋਹਾਂ ਦੀ ਦਾਰੂ ਪੀਤੀ ਹੋਈ ਸੀ। ਵੀਰਾ ਨੇ ਮੰਜੇ ਪਹਿਲਾਂ ਹੀ ਡਾਹ ਰੱਖੇ ਸੀ। ਮੰਜੇ ਤੇ ਬੈਠਣ ਸਾਰ ਗਿੰਦਾ ਆਵਾਸਾਰ ਹੀ ਬੋਲਣ ਲੱਗ ਪਿਆ, ਉਹ ਵੱਡੇ ਭਾਈ, ਇਸ ਤੀਵੀਂ ਨੇ ਸਾਨੂੰ ਇੱਥੋਂ ਤੱਕ ਲਿਆਤਾ, ਇਸ ਨੇ ਸਾਨੂੰ ਬਰਬਾਦ ਕਰਤਾ। ਓਏ ਬਾਈ, ਅਸੀਂ ਕੱਖ ਦੇ ਨਹੀਂ ਰਹੇ। ਸੁੱਖੇ ਨੂੰ ਪਤਾ ਸੀ ਕਿ ਹੁਣ ਇਹਨਾਂ ਦੀ ਦਾਰੂ ਪੀਤੀ ਹੈ, ਗੱਲ ਕਰਨ ਦਾ ਕੋਈ ਫਾਇਦਾ ਨਹੀਂ। ਮਿੰਦਰ ਡਰ ਰਹੀ ਸੀ। ਰੋਟੀ ਲਾਉਂਦਿਆਂ ਉਹ ਕਿੰਨੇ ਹੀ ਵਾਰੀ ਰੋਈ। ਕਿਰਪਾਲ ਆਪਣੀ ਹੀ ਦੁਨੀਆ ਵਿੱਚ ਮਸਤ ਸੀ। ਛੋਟੀਆਂ ਦੋਹੇ ਕੁੜੀਆਂ ਤੇ ਮੁੰਡਾ ਉਹਦੇ ਕੋਲ ਬੈਠੇ ਖੇਡ ਰਹੇ ਸਨ। ਪਾਲੀ ਨੇ ਤਿੰਨਾਂ ਭਰਾਵਾਂ ਨੂੰ ਇਕੱਠਿਆਂ ਨੂੰ ਰੋਟੀ ਫੜਾਈ। ਵੀਰੂ ਤੇ ਗਿੰਦੇ ਨੂੰ ਲੱਗਿਆ ਜਿਵੇਂ ਉਹਨਾਂ ਲਈ ਰੱਬ ਹੇਠਾਂ ਆ ਗਿਆ ਹੋਵੇ। ਘਰ ਵਿੱਚ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਸਨ। ਬੱਗਾ ਸਿਉਂ ਨੇ ਆਪਣੀ ਵੱਡੀ ਧੀ ਦੇ ਵਿਆਹ ਵਿੱਚ ਸਾਰੇ ਮੈਂਬਰਾਂ ਨੂੰ ਹਦਾਇਤ ਕੀਤੀ ਕਿ ਕੋਈ ਕਸਰ ਨਹੀਂ ਰਹਿਣੀ ਚਾਹੀਦੀ। ਆਨੰਦ ਕਾਰਜ ਤੋਂ ਦਸ ਦਿਨ ਪਹਿਲਾਂ ਹੀ ਸ਼ਰੀਕੇ ਦੀ ਚੁੱਲ੍ਹੇ ਨਿਆਉਂਦੇ ਸੀ। ਰੂਪਾ ਬਹੁਤ ਖੁਸ਼ ਸੀ। ਉਹਦੀ ਮਾਂ ਰੱਬ ਦਾ ਸ਼ੁਕਰ ਮਨਾ ਰਹੀ ਸੀ ਕਿ ਮੇਰੀ ਧੀ ਦਾ ਕਾਰਜ ਸੁੱਖ ਸ਼ਾਂਤੀ ਨਾਲ ਹੋ ਜਾਵੇ।
ਇਹੀ ਗੱਲ ਜਦੋਂ ਸ਼ਿੰਦੂ ਨੂੰ ਪਤਾ ਲੱਗੀ ਉਹਦਾ ਘਰ ਵਾਲਾ ਵੀ ਪ੍ਰੋਫੈਸਰ ਹੈ, ਤਾਂ ਉਹਦੇ ਸੱਤੀ ਕੱਪੀ ਅੱਗ ਲੱਗ ਗਈ। ਸੋਚਣ ਲੱਗਿਆ ਕਿ ਇਹ ਤਾਂ ਕਹਿੰਦੀ ਸੀ ਮੈਂ ਵਿਆਹ ਨਹੀਂ ਕਰਵਾਉਣਾ, ਪਰ ਤੀਵੀਂ ਜਾਤ ਦਾ ਕੋਈ ਭਰੋਸਾ ਨਹੀਂ, ਵੇਖ ਹੁਣ ਕਿਵੇਂ ਵਿਆਹ ਦਾ ਚਾਅ ਨਹੀਂ ਚੁੱਕਿਆ ਜਾਂਦਾ ਹੋਣਾ। ਕੋਈ ਨਾ, ਇਹਦੇ ਵਿਆਹ ਵਿੱਚ ਮੈਂ ਭੰਗ ਪਾਊਂ, ਇਹਦੇ ਸਾਰੇ ਸਬੂਤ ਮੇਰੇ ਕੋਲ ਪਏ ਆ ਹਜੇ ਤੱਕ, ਇਹ ਕੀ ਜਾਣੂਗੀ। ਇਹਦਾ ਵਿਆਹ ਮੈਂ ਚੰਗੇ ਥਾਂ ਨਹੀਂ ਹੋਣ ਦੇਣਾ ਕਦੇ ਵੀ। ਕੋਈ ਨਾ, ਇਹਦੇ ਹੋਣ ਵਾਲੇ ਘਰ ਵਾਲੇ ਨੂੰ ਮਿਲਣਾ ਪੈਣਾ, ਪਰ ਕੀ ਕਰਾਂ, ਇੱਕ ਤਾਂ ਇਸ ਲੱਤ ਨੇ ਮਾਰ ਲਿਆ, ਪਰ ਕੋਈ ਨਾ, ਰੂਪਾ ਦਾ ਵਿਆਹ ਤਾਂ ਮੈਂ ਹਰ ਹਾਲ ਰੋਕ ਕੇ ਰਹੂੰਗਾ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦੱਸ ਕੇ ਜਾਣਾ ਜੀ, ਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਓ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ।